ਸ਼੍ਰੀ 1008 ਮਹਾਂਮੰਡਲੇਸ਼ਵਰਸਸਆਮੀਪ੍ਰਕਾਸ਼ ਨੰਦ ਜੀ ਮਹਾਰਾਜ ਜੀ ਸਲਾਨਾ ਮੇਲਾ ਗੁਰੂ ਪੁੰਨਿਆ ਪਿੰਡ ਕਾਹਲਵਾਂ, ਜ਼ਿਲ੍ਹਾ ਕਪੂਰਥਲਾ ਵਿਖੇ ਕਰਵਾਈ ਗਈ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਪੱਤਰਕਾਰਾਂ ਦੀ ਲੋੜ ਹੈ। ਦੇਖੋ ਪੱਤਰਕਾਰ ਹਰਪਾਲ ਸਿੰਘ ਜੱਜ ਦੀ ਰਿਪੋਰਟ।
ਧੰਨ ਧੰਨ ਸਵਾਮੀ ਪ੍ਰਕਾਸ਼ਾਨੰਦ ਜੀ ਮਹਾਰਾਜ ਕੀ ਜੈ। ਅੱਜ 115ਵਾਂ ਸਾਲਾਨਾ ਮੇਲਾ ਪਿੰਡ ਕਾਹਲਵਾਂ ਦੇ ਵਿੱਚ ਧੰਨ ਧੰਨ ਸਵਾਮੀ ਪ੍ਰਕਾਸ਼ਾਨੰਦ ਜੀ ਮਹਾਰਾਜ ਦੇ ਆਸ਼ਰਮ ਤੇ ਮਨਾਇਆ ਜਾ ਰਿਹਾ। ਅਸੀਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੀਆਂ ਸੰਗਤਾਂ ਨਤਮਸਤਕ ਹੋ ਰਹੀਆਂ, ਸਾਰੀਆਂ ਸੰਗਤਾਂ ਆਪਣਾ ਆਸ਼ੀਰਵਾਦ ਮਹਾਰਾਜ ਕੋਲ ਲੈ ਕੇ ਜਾਣ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਅੱਜ ਸਵਾਮੀ ਪ੍ਰਕਾਸ਼ਾਨੰਦ ਨਿਆਸ ਆਸ਼ਰਮ ਕਾਹਲਵਾਂ ਦੇ ਵਿੱਚ ਗੁਰੂ ਪੁੰਨਿਆ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੀ ਜਿੰਨੀ ਵੀ ਸੰਗਤ ਹੈਗੀ ਆ, ਚੁੱਪ ਦਾ ਦਾਨ ਬਖਸ਼ੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਜੈਕਾਰਾ ਸਵਾਮੀ ਪ੍ਰਕਾਸ਼ਾਨੰਦ ਜੀ ਮਹਾਰਾਜ ਦਾ, ਬੋਲ ਸਾਚੇ ਦਰਬਾਰ ਕੀ।
ਹਰ ਸਾਲ ਦੀ ਤਰ੍ਹਾਂ ਇਸ ਜਗ੍ਹਾ ਤੇ ਹਰ ਸਾਲ ਬਹੁਤ ਹੀ ਸੰਗਤ ਵੱਧ ਚੜ੍ਹ ਕੇ ਆਉਂਦੀ ਆ। ਮੀਂਹ ਪੈਂਦਾ ਭਾਵੇਂ ਗਰਮੀ ਹੋਵੇ, ਪਰ ਲੋਕਾਂ ਦੀ ਸ਼ਰਧਾ ਬੜੀ ਆ, ਸਾਰੀ ਸੰਗਤ ਦੀ ਬਹੁਤ ਸ਼ਰਧਾ ਹੈ, ਧੰਨਵਾਦ ਕਰਦੇ ਆ। ਸਾਡੇ ਏਰੀਏ ਦਾ ਬਹੁਤ ਵਧੀਆ ਹੈ, ਬਹੁਤ ਸੰਗਤਾਂ ਮਾਨਯੋਗ ਸੰਤ ਆ, ਬਹੁਤ ਮੰਨਦੇ ਆ ਸਾਰੇ, ਬਹੁਤ ਜ਼ਿਆਦਾ ਸ਼ਰਧਾ, ਉਤਸ਼ਾਹ ਨਾਲ ਬਹੁਤ ਹੀ ਸੰਗਤ ਆ ਰਹੀ ਹੈ। ਇਹ ਕਹਿੰਦੇ ਆ ਕਿ ਨੌਜਵਾਨ ਪੀੜ੍ਹੀ ਨੂੰ ਜੋ ਪੰਜਾਬ 'ਚ ਚੱਲ ਰਿਹਾ ਅੱਜ ਕੱਲ੍ਹ, ਵੱਧ ਤੋਂ ਵੱਧ ਜੋ ਨੌਜਵਾਨ ਪੀੜ੍ਹੀ ਆ, ਧਰਮ ਤੋਂ ਦੂਰ ਹੋ ਰਹੀ ਆ, ਪਰਮਾਤਮਾ ਦੂਰ ਹੋ ਰਹੀ ਆ, ਤੇ ਜੋ ਆਪਾਂ ਦੇਖ ਰਹੇ ਪੰਜਾਬ ਦੇ ਹਾਲਾਤ, ਕ੍ਰਾਈਮ ਵੱਧ ਰਿਹਾ, ਨਸ਼ਾ ਵੱਧ ਰਿਹਾ। ਜੇ ਨੌਜਵਾਨ ਪੀੜ੍ਹੀ ਧਾਰਮਿਕਤਾ ਨਾਲ ਜੁੜੂਗੀ, ਪਰਮਾਤਮਾ ਨਾਲ ਜੁੜੂਗੀ, ਕਿਤੇ ਨਾ ਕਿਤੇ ਸਾਡਾ ਪੰਜਾਬ ਵਧੀਆ ਚੰਗੀ ਸੋਚ ਵੱਲ ਨੂੰ, ਚੰਗੀ ਸਿਹਤ ਵੱਲ ਨੂੰ, ਚੰਗੀ ਮਤਲਬ ਆਪਾਂ ਵਿਕਾਸ ਹੋਊਗਾ। ਅੱਜ ਜਿੱਦਾਂ ਹੁਣ ਆ ਰਹੀ ਹੈ ਗੁਰੂ ਪ੍ਰਿਆ ਦਿੱਤਾ, ਬਾਬਾ ਗੁਰਮੀਤ ਮੀਤ, ਤੇ ਕਈ ਹੋਰ ਰਾਗੀ ਸਿੰਗਰ ਇੱਥੇ ਆ ਰਹੇ ਆ, ਬਾਬਾ ਦੁੱਗਲ, ਹੋਰ ਵੀ ਕਈ ਸਿੰਗਰ, ਪੂਰੀ ਬਹੁਤ ਵਧੀਆ ਪ੍ਰਬੰਧ।
ਮੇਲਾ ਲੱਗ ਰਿਹਾ।
ਅੱਜ ਸਾਲਾਨਾ ਮੇਲਾ ਚੱਲ ਰਿਹਾ ਜੀ ਆਪਣਾ।
ਹਾਂ।
ਸੰਗਤਾਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਕਾਫੀ ਆ।
ਹਾਂਜੀ।
ਭਰਿਆ ਮੇਲਾ।
ਭਰਿਆ ਜੀ। ਹਾਂਜੀ। ਉਤਸ਼ਾਹ ਕਿੱਦਾਂ ਦਾ ਦੇਖ ਰਹੇ ਹੋ? ਅੱਜ ਬਾਰਿਸ਼ ਵੀ ਇੰਨੀ ਹੋਈ ਹੈ, ਫਿਰ ਵੀ ਸੰਗਤਾਂ ਦੇ ਵਿੱਚ ਉਤਸ਼ਾਹ ਪੂਰਾ ਭਰਿਆ ਹੋਇਆ।
ਬਾਰਿਸ਼ ਵੀ ਹੋ ਹਟੀ ਹੈ, ਧੁੱਪ ਵੀ ਨਿਕਲ ਹਟੀ ਹੈ ਬਸ।
ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ। ਹਰ ਸਾਲ ਦੀ ਕਰੀ ਦੇਖੀਏ ਤਾਂ ਪ੍ਰਬੰਧ ਵੱਧ ਤੋਂ ਵੱਧ ਹੁੰਦੇ ਨੇ ਗੁਰੂ ਮਹਾਰਾਜ ਜੀ ਦੇ ਸਾਲਾਨਾ ਬਰਸੀ। ਹਾਂਜੀ। ਜੇ ਗੱਲ ਕਰੀਏ ਇਸ ਸਾਲ ਕਿਹੜੇ ਕਿਹੜੇ ਖਾਸ ਪ੍ਰਬੰਧ ਕੀਤੇ ਨੇ ਸੰਗਤਾਂ ਵਾਸਤੇ? ਹਾਂਜੀ।
ਹਰ ਸਾਲ ਜਿੱਦਾਂ ਹੁੰਦੇ, ਉੱਦਾਂ ਹੁੰਦੇ।
ਠੀਕ ਹੈ, ਠੀਕ ਹੈ। ਹਾਂਜੀ ਮਹਾਰਾਜ।
ਬਹੁਤ ਵਧੀਆ ਮੇਲਾ ਚੱਲਦਾ ਜੀ, ਬਹੁਤ ਪੁਰਾਣਾ ਮੇਲਾ ਸੰਤਾਂ ਦਾ ਜੀ। ਜਗ੍ਹਾ ਬਹੁਤ ਪੁਰਾਣੀ ਆ, ਸੰਤ ਇੱਥੇ ਭਗਤੀ ਕੀਤੀ ਬੜੀ ਇੱਥੇ ਸੰਤਾਂ ਨੇ ਤੇ ਬਹੁਤ ਵਧੀਆ ਮੇਲਾ, ਬਹੁਤ ਵਧੀਆ ਚੱਲਦਾ, ਬਹੁਤ ਪੁਰਾਣਾ ਵਾ। ਸੰਤ ਇੱਥੇ ਬਹੁਤ ਪੁਰਾਣੇ ਤੇ ਬੈਠੇ ਜੱਦੀ। ਠੀਕ ਹੈ। ਮੰਦਰ ਉਹਨਾਂ ਨੇ ਤਿਆਰ ਕੀਤਾ ਸੀ ਜੀ, ਵੱਡਿਆਂ ਨੇ। ਸੰਗਤਾਂ ਬਹੁਤ ਦੂਰੋਂ ਦੂਰੋਂ ਆ ਰਹੀਆਂ ਜੀ, ਪੂਰੇ ਇਲਾਕੇ ਚੋਂ ਹੀ ਆ ਰਹੀਆਂ ਜੀ। ਜਲੰਧਰ ਤੋਂ ਲਾ ਫਗਵਾੜਾ ਗਾੜੀ ਤੱਕ, ਦੂਰ ਤੱਕ ਆ ਰਹੀਆਂ। ਕਪੂਰਥਲਾ ਦੇ ਨੇੜੇ ਪਿਆ ਨਾ। ਹਾਂ, ਨੌਜਵਾਨ ਪੀੜ੍ਹੀ ਨੂੰ ਤੇ ਇਹ ਕਹਾਂਗੇ ਜੀ, ਨਸ਼ੇ ਤੋਂ ਛੱਡੋ, ਧਿਆਨ ਦਿਓ, ਗੁਰਦੁਆਰੇ ਜਾਓ, ਬਾਬਾ ਜੀ ਦੇ ਜਾਓ, ਬਾਬਾ ਜੀ ਦੇ ਜਾਓ ਤੇ ਇਹਦਾ ਜਿਹੜਾ ਨਸ਼ਿਆਂ ਤੋਂ ਥੋੜ੍ਹਾ ਜਿਹਾ ਰੁਝਾਨ ਬਦਲੀ ਹੋਊਗਾ ਜੀ। ਪ੍ਰਬੰਧਕ ਵਾਸਤੇ ਜੀ ਇਹ ਛਬੀਲਾਂ ਲੱਗੀਆਂ ਹੋਈਆਂ ਵਾ ਠੰਡੇ ਜਲ ਦੀਆਂ, ਫਿਰ ਆਪਣੇ ਆਹ ਠੰਡੇ ਬਹੁਤ ਚੜ੍ਹਦੇ ਆ, ਹੋਰ ਲੰਗਰ ਪਾਣੀ ਬਹੁਤ ਚੱਲਦਾ ਜੀ। ਸਾਰਾ ਕੁਛ ਹੀ, ਛੋਲੇ ਪੂੜੀਆਂ ਦਾ ਵੀ ਲੰਗਰ ਚੱਲ ਰਿਹਾ ਜੀ। ਸੰਗਤਾਂ ਸ਼ਰਧਾ ਨਾਲ ਆਉਂਦੀਆਂ ਆਣ ਕੇ ਜੀ, ਸਾਰਾ ਕੁਛ ਬਹੁਤ ਪ੍ਰਬੰਧ ਵਧੀਆ ਕੀਤਾ ਜੀ। ਬਰਸਾਤ ਚੱਲਦੀ ਤੋਂ ਵੀ ਸੰਗਤ ਜਿੱਦਾਂ ਭਿੱਜ ਕੇ ਵੀ ਆਣ ਕੇ ਸੰਤਾਂ ਨੂੰ ਮੱਥਾ ਟੇਕਿਆ ਜੀ, ਪੂਰੀ ਸ਼ਰਧਾ ਦੇ ਨਾਲ ਜੀ। ਸੰਗਤ ਨੂੰ ਇਹ ਬੇਨਤੀ ਕਰਾਂਗੇ ਵੀ ਇਹ ਇੱਦਾਂ ਦੀਆਂ ਜਗ੍ਹਾ ਤੇ ਆਉਣਾ ਚਾਹੀਦਾ, ਸੰਤਾਂ ਨੂੰ ਮੰਨਣਾ ਚਾਹੀਦਾ, ਆਪਣੀ ਜਿਹੜੀ ਆ ਤਨੋਮਨ ਪੂਰੀ ਕਰਨੀ ਚਾਹੀਦੀ ਹੈ ਜੀ।
ਬਹੁਤ ਘੱਟ ਰੇਟ ਤੇ ਬਹੁਤ ਹੀ ਵਧੀਆ ਫਿਲਮਾਂ ਦੇ ਬਣਾਉਂਦੇ ਨੇ ਮੂਵੀਆਂ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵਾਲੀਆ ਸਟੂਡੀਓ ਜੀ ਨੂੰ ਮੌਕਾ ਦਿਓ। ਮੈਂ ਤੇਜੂ ਭਗਾਨੀਆ ਜੀ ਦਾ ਮਾਣ ਸਨਮਾਨ ਲਖਵੀਰ ਸਿੰਘ ਜੀ ਲੱਖੀ ਨੂੰ ਅਸੀਂ ਕਰ ਰਹੇ ਹਾਂ। ਤੇਜੂ ਜੀ, ਮਾਣ ਸਨਮਾਨ ਲਿਓ ਲਾਡੀ ਜੀ। ਕੁਲਵੀਰ ਸਿੰਘ ਬੱਲੀ, ਚੇਅਰਮੈਨ ਬਲਾਕ ਸੰਮਤੀ ਕਪੂਰਥਲਾ।
ਕਰੋ ਯਾਰ, ਤੁਸੀਂ ਕਰੀ ਚੱਲੋ ਨਾਲ ਨਾਲ ਸਨਮਾਨ ਯਾਰ, ਮਾਸਟਰ ਮੋਹਰੇ ਹੋ ਯਾਰ। ਸੇਵਾ ਸਿੰਘ ਜੀ, ਪਹਿਲਾਂ ਮਾਨ ਸਨਮਾਨ ਕਰ ਲਓ। ਕੋਈ ਨਹੀਂ। ਜੱਗਾ।
ਬੋਲੀਏ ਸੱਚੇ ਦਰਬਾਰ ਕੀ। ਸੋ ਜੈਕਾਰੇ ਦੀ ਆਵਾਜ਼ ਜੈਕਾਰੇ 'ਚ ਜ਼ਰੂਰ ਦਿਆ ਕਰੋ, ਜੀਭਾ ਪਵਿੱਤਰ ਹੋ ਜਾਂਦੀ ਹੈ। ਹੋ ਆ ਬੈਠਾ ਇੱਕ ਨੀਮ ਕੀ ਠੰਡੀ ਛਾਂਵ ਮੇਂ। ਕਿ ਜਿੱਦਾਂ ਮੇਰੇ ਭਾਈ ਸਾਹਿਬ ਠਿਕਲੀ ਵਾਲੇ ਸਰਪੰਚ ਸਾਹਿਬ, ਇਹ ਫਕੀਰ ਹੀ ਬੰਦੇ ਨੇ। ਸਾਡੇ ਵੱਡੇ ਭਾਈ ਸਾਹਿਬ, ਇਹ ਫਕੀਰੀ ਲਾਈਨ ਆਈ ਇਹਨਾਂ ਦੀ। ਤੇ ਜਦੋਂ ਭਾਜੀ ਕਿਤੇ ਜਗਰਾਤੇ ਤੇ ਲੈ ਕੇ ਜਾਂਦੇ ਨੇ ਨਾ, ਤੇ ਮੈਨੂੰ ਇੰਨਾ ਹੀ ਮਹਿਸੂਸ ਹੁੰਦਾ ਹੈ। ਸੋ ਕੀ ਕਹਿਣਾ ਹੈ? ਹੋ ਆ ਬੈਠਾ ਛਾਂਵ ਮੇਂ। ਸੋ ਕੀ ਕਹਿਣਾ ਹੈ? एक फकीरा, फकीरा, एक फकीरा, फकीरा, एक फकीरा, फकीरा, एक फकीरा आया शिरडी गाँव में। आ बैठा एक नीम की ठंडी छाँव में। एक फकीरा आया शिरडी गाँव में। होठों पे मुस्कान है चाले, पाँव नाम। कभी अल्लाह अल्लाह बोले, कभी राम नाम बोले। कोई कहे कोई कहे आ बैठा एक नीम की ठंडी छाँव में। एक फकीरा आया शिरडी गाँव में। आ बैठा एक नीम।
बोलिए सच्चे दरबार की, बोलिए श्री साईनाथ महाराज की, बोलिए अपने।
ਹਾਂਜੀ, ਇੱਕ ਵਾਰ ਫਿਰ ਮੈਂ ਬਹੁਤ ਬਹੁਤ ਧੰਨਵਾਦ ਕਰਾਂ ਸਾਡੇ ਸਰਪੰਚ ਬਲਵਿੰਦਰ ਸਿੰਘ ਜੀ, ਸਤਨਾਮ ਸਿੰਘ ਜੀ ਸੋਢੀ ਔਰ ਸਰਪੰਚ ਜਗਜੀਤ ਸਿੰਘ ਜੀ ਵੰਡ, ਸਰਪੰਚ ਜਸਵੰਤ ਸਿੰਘ ਜੀ ਚਾਰ, ਤਿਲਕ ਰਾਜ ਸਰੂਪ ਜੀ, ਜੀਵਨ ਕੁਮਾਰ ਖੀਵਾ, ਪੰਡਤ ਅਸ਼ੋਕ ਕੁਮਾਰ ਜੀ, ਬਲੇਰ ਸ਼ਾਮ, ਸ਼ਾਰਦਾ ਕਾਹਲਵਾਂ, ਸੇਵਾ ਸਿੰਘ ਜੀ ਬੜਿਆਲ, ਫਕੀਰ ਸਿੰਘ ਜੀ ਚਾਰ, ਸਿੰਦਰ ਸਿੰਘ ਜੀ ਢਿੱਲੋਂ, ਤੇਜਾ ਸਿੰਘ ਜੀ ਲਾਲੀ, ਜਸਵਿੰਦਰ ਸਿੰਘ ਜੀ ਕਿੰਦ ਔਰ ਬ੍ਰਿਜਰਾਜ ਖੀਵਾ ਜੀ, ਜਸਪਾਲ ਰਹੀਮਪੁਰ, ਪਵਨ ਕੁਮਾਰ ਖੀਵਾ ਜੀ, ਸੰਦੀਪ ਸ਼ਰਮਾ ਜੀ, ਲਖਨ ਕੇ ਪੱਟਾ ਔਰ
ਖਾ ਲਿਆ ਬਾਬਾ ਜੀ।
ਵਕਾਰ ਕਲਾਕਾਰ ਬਣ ਕੇ ਨਹੀਂ, ਉਹ ਇੱਕ ਸੇਵਾ ਕਰਨ ਦੀ ਭਾਵਨਾ ਦੇ ਨਾਲ ਪਹੁੰਚਦੀ ਹੈ। ਔਰ ਸ਼ੁਰੂਆਤ ਜਿਹੜੀ ਹੈ ਬਹੁਤ ਅੱਛੇ ਤਰੀਕੇ ਨਾਲ ਹੋਈ, ਹੁਣ ਮੱਧ ਦੇ ਵਿੱਚ ਪਹੁੰਚ ਚੁੱਕੇ ਆ। ਮੈਂ ਚਾਹੁੰਦਾ ਕਿ ਇੱਕ ਤਾੜੀ ਭਰ ਕੇ ਦਿਓ ਜਨਾਬ ਦੁਰਗਾ ਰੰਗੀਲਾ ਸਾਹਿਬ ਦੀ, ਭਰ ਕੇ ਤਾੜੀ ਚਾਹੀਦੀ ਹੈ, ਜਿਨ੍ਹਾਂ ਨੇ ਪੰਜਾਬੀ ਲੋਕ ਗਾਇਕੀ ਦੇ ਵਿੱਚ ਆਪਣਾ ਇੱਕ ਵਿਲੱਖਣ ਸ਼ਿੰਗਾਰ ਕੇ ਤੁਹਾਡੇ ਤੇ। ਮੈਂ ਨਰਿੰਦਰ ਜੀ ਨੂੰ ਮਾਈਕ ਹੈਂਡ ਓਵਰ ਕਰਦਾ, ਕਿਉਂਕਿ ਉਹਨਾਂ ਨੂੰ ਸ਼ਿੰਗਾਰ ਲਾਉਣ ਦੇ ਮੰਚ ਸੰਚਾਲਕ ਦੇ ਹੱਕ ਹੈ, ਉਹਨਾਂ ਨੂੰ ਮਾਈਕ ਦਾ ਪਤਾ। ਨਰਿੰਦਰ ਜੀ ਨੂੰ ਬੇਨਤੀ ਕਰਾਂ।
ਦੇ ਹੱਥ ਖੜੇ ਕਰਨੇ ਹੈ ਔਰ ਇਜਾਜ਼ਤ ਦੇ ਦੇਣੀ ਹੈ ਔਰ ਗੱਜ ਕੇ ਜੈਕਾਰਾ ਲਾਣਾ। ਬੋਲੀਏ ਸੱਚੇ ਦਰਬਾਰ ਕੀ ਜੈ, ਦਰਬਾਰ ਕੀ ਜੈ। ਚਲੋ, ਉਸ ਤੋਂ ਬਾਅਦ ਰੰਗੀਲਾ ਜੀ ਆਪ ਜੀ ਦੇ ਰੂਬਰੂ ਪੇਸ਼ ਕਰਨ ਜਾ ਰਹੇ ਹਨ।
ਸਰਪੰਚ ਬਲਵਿੰਦਰ ਸਿੰਘ ਜੀ ਬਹੁਤ ਸੋਹਣਾ ਡਾਂਸ ਕਰ ਰਿਹਾ, ਤਹਿ ਦਿਲ ਸ਼ੁਕਰਗੁਜ਼ਾਰ ਹਾਂ। ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਉੱਚਿਆਂ ਦੇ ਸੰਗ ਲਾਈ। ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਉੱਚਿਆਂ ਦੇ ਸੰਗ ਲਾਈ।
ਕਰੀਏ ਦਾ।
ਬਹੁਤ ਸਾਰਾ ਪਿਆਰ।